ਸਤਿ ਸ੍ਰੀ ਅਕਾਲ ਜੀ। ਪੇਠੇ ਦਾ ਹਲਵਾ, ਪੀਲਾ ਪੇਠਾ। ਇਹ ਪੇਠਾ ਤੁਸੀਂ ਦੇਖ ਰਹੇ ਹੋ, ਇਹਨੂੰ ਕੱਟ ਲਿਆ, ਇਹਦੇ ਬੀਜ ਕੱਢ ਕੇ ਰੱਖ ਦਿੱਤੇ। ਇਹ ਬੀਜ ਬੜੇ ਕੀਮਤੀ ਨੇ, ਮਗਜ਼ ਨੇ, ਤੇ ਇਹਨਾਂ ਨੂੰ ਖਾ ਲੈਣਾ ਚਾਹੀਦਾ। ਅਸੀਂ ਇਹਨਾਂ ਨੂੰ ਤੋੜ ਕੇ ਅਗਲੀ ਵਾਰ ਇਸਤੇਮਾਲ ਕਰ ਲੈਂਦੇ ਹਾਂ ਜਦੋਂ ਅਸੀਂ ਪੇਠਾ ਬਣਾਉਂਦੇ ਹਾਂ। ਪੇਠੇ ਦੇ ਛੋਟੇ ਟੁਕੜੇ ਕੱਟ ਕੇ ਇਹਨੂੰ ਕੁੱਕਰ ਦੇ ਵਿੱਚ ਪਾ ਤਾ। ਕੁੱਕਰ ਦੇ ਵਿੱਚ ਪਾ ਕੇ ਥੋੜ੍ਹਾ ਘੀ ਪਾ ਕੇ ਇਹਨੂੰ ਦੋ ਤਿੰਨ ਸਟੀਮ ਲਵਾਤੀਆਂ, ਜਦੋਂ ਇਹ ਪੂਰਾ ਨਰਮ ਹੋ ਜਾਏ, ਗਲ ਜੇ। ਇਹ ਤੁਸੀਂ ਦੇਖ ਰਹੇ ਹੋ, ਪੁਰਾਣੇ ਜ਼ਮਾਨੇ 'ਚ ਆਪਾਂ ਕੱਦੂਕਸ ਕਰਦੇ ਸੀ, ਹੁਣ ਲੋੜ ਨਹੀਂ। ਤੇ ਇਹਨੂੰ ਸਟੀਮ ਦੋ ਤਿੰਨ ਦਵਾਉਣ ਤੋਂ ਬਾਅਦ, ਕੁੱਕਰ ਦੇ ਸਾਈਜ਼ ਦੇ ਹਿਸਾਬ ਤੇ ਸਟੀਮ ਹੈ, ਇਹ ਇਸ ਤਰ੍ਹਾਂ ਬਣ ਗਿਆ। ਇਹਦੇ 'ਚ ਪਾਇਆ ਘਿਓ, ਵਾਹਵਾ ਘਿਓ ਪਾ ਕੇ ਤੇ ਇਹਨੂੰ ਡਾਰਕ ਬਰਾਊਨ ਹੋਣ ਤੱਕ ਆਪਾਂ ਰਿਝਾਉਣਾ ਹੈ। ਤੇ ਇਹਨੂੰ ਛੱਡ ਕੇ ਨਹੀਂ ਜਾ ਸਕਦੇ, ਇਹਨੂੰ ਰਿਝਾਉਣਾ ਪੈਂਦਾ ਲਗਾਤਾਰ ਨਾਲ ਨਾਲ। ਜਦੋਂ ਇਹ ਰਿੱਝ ਜਾਏਗਾ, ਇਹਦੇ 'ਚ ਪਾ ਦਿਆਂਗੇ ਆਪਾਂ ਖੰਡ ਤੇ ਚਾਰੇ ਮਗਜ਼। ਚਾਰੇ ਪਾ ਸਕਦੇ ਹੋ, ਤਿੰਨ ਪਾ ਸਕਦੇ ਹੋ, ਦੋ ਪਾ ਸਕਦੇ ਹੋ, ਜਿੰਨੇ ਤੁਹਾਡੇ ਕੋਲ ਹੈ। ਇਹ ਬਣ ਗਈ ਘਰ ਦੀ ਮਿਠਾਈ, ਬੇਹੱਦ ਸਵਾਦ, ਬੱਚਿਆਂ ਨੂੰ ਬੜੀ ਪਸੰਦ ਆਏਗੀ। ਬਾਜ਼ਾਰ ਦੀ ਮਿਠਾਈਆਂ ਤੋਂ ਛੁਟਕਾਰਾ ਪਾਓ, ਘਰੇ ਹੀ ਇਸ ਤਰ੍ਹਾਂ ਸ਼ੁੱਧ ਜਿਹੜੇ ਆਪਣੇ ਦੇਸੀ ਘਿਓ ਮਿੱਠੇ ਨਾਲ, ਘਰੇ ਫਲਾਂ ਦੇ ਨਾਲ, ਸੌਰੀ, ਸਬਜ਼ੀਆਂ ਦੇ ਨਾਲ ਮਿੱਠਾ ਬਣਾਉਣਾ ਸਿੱਖੋ। ਤੇ ਇਹ ਅਸੀਂ ਚੀਨੀ ਪਾ ਰਹੇ ਹਾਂ, ਤੁਸੀਂ ਚਾਹੋ ਤਾਂ ਗੁੜ ਪਾ ਸਕਦੇ ਹੋ, ਸ਼ੱਕਰ ਪਾ ਸਕਦੇ ਹੋ, ਜੋ ਤੁਹਾਡਾ ਜੀ ਕਰੇ। ਸਾਡੇ ਕੋਲ ਪਿਓਰ ਗੁੜ ਨਹੀਂ ਹੁੰਦਾ, ਤਾਂ ਕਰਕੇ ਅਸੀਂ ਖੰਡ ਦਾ ਇਸਤੇਮਾਲ ਕਰਦੇ ਹਾਂ। ਤੇ ਜਦੋਂ ਤੱਕ ਪਿਓਰ ਗੁੜ ਨਾ ਮਿਲੇ, ਓਨੀ ਦੇਰ ਤਾਈਂ ਤੁਸੀਂ ਗੁੜ ਸ਼ੱਕਰ ਦੇ ਚੱਕਰ 'ਚ ਨਹੀਂ ਪੈਣਾ। ਨਕਲੀ ਗੁੜ ਖਾਣਾ ਖੰਡ ਖਾਣ ਨਾਲੋਂ ਜ਼ਿਆਦਾ ਖਤਰਨਾਕ ਹੈ। ਤੇ ਇਹ ਕਲਰ ਤੁਸੀਂ ਦੇਖ ਸਕਦੇ ਹੋ, ਬਰਾਊਨ ਹੋ ਗਿਆ, ਡਾਰਕ ਬਰਾਊਨ। ਔਰ ਇਹ ਸਵਾਦ ਦੇ ਨਾਲ ਸਿਹਤ ਦੋਹੇਂ ਚੀਜ਼ਾਂ ਇਕੱਠੀਆਂ ਮਿਲਦੀਆਂ।